ਹਾਂ ਸਰ, ਦੱਸੋ, ਅੱਜ ਤੁਸੀਂ ਉਰੇ ਡੰਪ ਦੇ ਵਿਜ਼ਿਟ ਕੀਤੀ ਹੈ, ਉਹਦੇ ਬਾਰੇ।
ਡੰਪ ਦਾ ਮੇਰੀ ਟਰਮ ਤੋਂ ਪਹਿਲਾਂ ਦਾ ਕੰਮ ਜਿਹੜਾ ਸ਼ੁਰੂ ਹੋਇਆ ਹੋਇਆ ਸੀਗਾ, ਉਹ ਕੰਮ ਸਲੋਅ ਸੀਗਾ। ਮੇਰੇ ਨਾਲ ਮੇਰੇ ਅਫਸਰ ਸਾਹਿਬਾਨ, ਐਕਸੀਅਨ ਸਾਹਿਬ, ਸਾਡੇ ਇੰਸਪੈਕਟਰ ਸਾਹਿਬ ਔਰ ਸਾਡੇ ਸਟਾਫ ਦੇ ਹੋਰ ਵੀ ਮੈਂਬਰ ਨਾਲ ਹੀ ਹੈਗੇ, ਕਿਉਂਕਿ ਅਸੀਂ ਅੱਜ ਇਹ ਦੇਖਣ ਆਏ ਸੀਗੇ ਵੀ ਇਹ ਕੰਮ ਸਲੋਅ ਚੱਲ ਰਿਹਾ, ਕਿਵੇਂ ਚੱਲ ਰਿਹਾ। ਤਾਂ ਉਰੇ ਆ ਕੇ ਪਤਾ ਲੱਗਿਆ ਵੀ ਕੰਮ ਚੱਲ ਰਿਹਾ, ਤਾਂ ਇਹਦੀ ਸਪੀਡ ਵਧਾਉਣ ਵਾਸਤੇ ਹੋਰ ਵੀ ਜਿਹੜੀਆਂ ਦੋ ਚਾਰ ਮਸ਼ੀਨਾਂ ਉਹ ਵੀ ਲਵਾਉਣ ਲੱਗਿਆ ਸੀ। ਠੇਕੇਦਾਰ ਨੂੰ ਠੇਕਾ ਦਿੱਤਾ ਹੋਇਆ ਇੱਕ ਲੱਖ ਤਰਤਾਲੀ ਟਨ, ਇੱਕ ਇੱਕ ਲੱਖ ਤਰਤਾਲੀ ਹਜ਼ਾਰ ਟਨ ਦਾ ਜਿਹੜਾ ਟੈਂਡਰ ਹੋਇਆ ਹੋਇਆ ਸੀਗਾ।
ਇੱਕ ਲੱਖ ਤਰਤਾਲੀ ਹਜ਼ਾਰ ਟਨ।
ਇਹਨਾਂ ਨੂੰ ਅਸੀਂ ਪਾਰਟੀ ਸਾਗਰ, ਸਾਗਰ ਹੈ ਨਾ, ਸਾਗਰ ਮੋਟਰ ਨੂੰ ਅਸੀਂ ਇਹਦਾ ਕੰਟਰੈਕਟ ਦਿੱਤਾ ਹੋਇਆ ਸੀਗਾ।
ਸਾਗਰ ਮੋਟਰਸ।
ਪਿੱਛੇ ਕੋਈ ਕੋਈ ਲਿਟੀਗੇਸ਼ਨ ਸੀ, ਕੁਝ ਬਰਸਾਤਾਂ ਸੀਗੀਆਂ, ਕੁਝ ਪਹਿਲਾਂ ਮਸ਼ੀਨਰੀ ਦਾ ਇਸ਼ੂ ਸੀਗਾ, ਕਿਉਂਕਿ ਕਾਂਗਰਸ ਦੇ ਟਾਈਮ ਦਾ ਹੋਇਆ ਵਾ, ਉਹ ਸ਼ੁਰੂ ਨਹੀਂ ਹੋ ਪਾਇਆ ਸੀਗਾ।
ਬਰਸਾਤਾਂ ਆ ਗਈਆਂ, ਇਲੈਕਟ੍ਰਿਕ ਸੀ, ਮਸ਼ੀਨਰੀ ਦਾ ਇਸ਼ੂ ਸੀ।
ਮਗਰ ਸਾਡੇ ਅਫਸਰ ਸਾਹਿਬਾਨ ਔਰ ਸਾਡਾ ਪੂਰਾ ਸਟਾਫ, ਸਾਡੀ ਪੂਰੀ ਕਾਰਪੋਰੇਸ਼ਨ ਦੇ ਜਿਹੜੇ ਅਫਸਰ ਸੀਗੇ, ਇਹਨਾਂ ਨਾਲ ਅਸੀਂ ਜੋ ਵੀ ਚਿੱਠੀ ਪੱਤਰ ਸੀਗਾ ਵੀ ਕੰਮ ਕਿਉਂ ਨਹੀਂ ਕਰ ਰਹੇ ਹੈਗੇ, ਜੋ ਇਹਨਾਂ ਦੀ ਰਿਕੁਆਇਰਮੈਂਟ ਸੀਗੀ, ਜੋ ਕਾਰਪੋਰੇਸ਼ਨ ਵੱਲੋਂ ਜੋ ਮਸ਼ੀਨਰੀ ਵਗੈਰਾ ਅਸੀਂ ਦੇਣੀ ਸੀਗੀ, ਉਹ ਅਸੀਂ ਦੇਤੀ। ਔਰ ਇਹ ਕੰਮ ਬੜਾ ਸਪੀਡ ਨਾਲ ਚੱਲ ਰਿਹਾ ਔਰ ਉਮੀਦ ਹੈ ਵੀ ਵੈਸੇ ਤਾਂ ਤਿੰਨ ਮਹੀਨੇ ਦਾ ਕਹਿੰਦੇ ਮੈਂ, ਚਲੋ ਚਾਰ ਮਹੀਨਾ ਮੰਨ ਕੇ ਚੱਲੋ ਵੀ ਚਾਰ ਮਹੀਨੇ ਪੰਜ ਮਹੀਨੇ ਤੱਕ ਇਹ ਕੰਮ ਜਿਹੜਾ ਕੰਪਲੀਟ ਹੋ ਜਾਏਗਾ। ਔਰ ਪੂਰੀ ਉਮੀਦ ਹੈ ਕਿਉਂਕਿ ਠੇਕੇਦਾਰ ਇੱਕ ਲੱਖ ਟਨ ਦਾ ਅਸੀਂ ਹੋਰ ਜਿਹੜਾ ਟੈਂਡਰ ਹੈ ਇਮੀਡੀਏਟਲੀ ਲਾਉਣ ਲੱਗੇ।
ਇੱਕ ਲੱਖ ਟਨ ਦਾ ਅਸੀਂ ਹੋਰ ਵੀ ਟੈਂਡਰ ਲਾ ਰਹੇ ਹਾਂ।
ਮੇਰੇ ਖਿਆਲ ਟੈਂਡਰ ਲਾਤਾ, ਟੈਂਡਰ ਲਾਤਾ।
ਜਿਹੜਾ ਹਾਂ, ਜੋ ਬਚੇਗਾ ਉਹ ਉਹ ਕਲੀਅਰ ਕਰਦੇ ਹਾਂ।
ਇੱਕ ਲੱਖ ਤਰਤਾਲੀ ਹਜ਼ਾਰ ਟਨ ਇਹ ਕਲੀਅਰ ਕਰਨ ਤੋਂ ਬਾਅਦ ਇੱਕ ਲੱਖ ਟਨ ਦਾ ਹੋਰ ਵੀ ਜਿਹੜਾ ਜਿਹੜਾ ਅਸੀਂ ਚਾਰ ਕਰੋੜ ਦਾ ਟੈਂਡਰ ਲਾਤਾ ਹੈ।
ਜਿਹੜਾ ਕਾਂਗਰਸ ਸਰਕਾਰ ਤੋਂ ਪਹਿਲਾਂ, ਕਾਂਗਰਸ ਸਰਕਾਰ ਦੇ ਟਾਈਮ ਬਹੁਤ ਵੱਡਾ ਡੰਪ ਸੀ।
ਮੇਅਰ ਸਾਹਿਬ, ਜਿਹੜੇ ਕੁਝ ਪ੍ਰੋਜੈਕਟ ਸੀਗੇ
ਉਸ ਸਮੇਂ ਆਮ ਆਦਮੀ ਪਾਰਟੀ ਆਪੋਜੀਸ਼ਨ ਦੇ ਵਿੱਚ ਸੀ। ਮੈਂ ਉਹਦੇ ਕਈ ਸੰਘਰਸ਼ ਧਰਨੇ ਤੁਹਾਡੇ ਦੇਖੇ, ਤੁਸੀਂ ਆਪ ਹੀ ਆਏ ਹੋ, ਤੁਹਾਡੇ ਜ਼ਿਲ੍ਹਾ ਪ੍ਰਧਾਨ ਸੁਰਿੰਦਰ ਮਹਿਤਾ ਜੀ ਵੀ ਆਏ ਸੀ। ਚਾਰ ਸਾਲ ਸਰਕਾਰ ਨੂੰ ਹੋ ਗਏ ਆਪਣੀ ਨੂੰ, ਇਹ ਡੰਪ ਦੀ ਸਮੱਸਿਆ ਨਹੀਂ ਹੱਲ ਹੋਈ, ਜਾਂ ਅਕਾਲੀ ਸਰਕਾਰ ਆਈ ਜਾਂ ਕਾਂਗਰਸ ਆਈ ਜਾਂ ਕੋਈ ਵੀ ਆਈ ਹੈ। ਹੁਣ ਤੁਹਾਨੂੰ ਕੀ ਲੱਗਦਾ ਕਦੋਂ
ਤੇ ਜਿਹੜੇ ਜਿਹੜੇ
ਦੇਖੋ
ਹੱਲ ਹੋਊਗਾ?
ਤੁਹਾਡੇ ਡ੍ਰੀਮ ਪ੍ਰੋਜੈਕਟ ਸੀਗੇ, ਉਹਨਾਂ ਤੋਂ ਇੱਕ ਪ੍ਰੋਜੈਕਟ ਇਹ ਵੀ ਸੀ।
ਦੇਖੋ ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈਗਾ। ਸਾਡੇ ਜਿਹੜੇ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਏ ਨੂੰ ਦਸ ਮਹੀਨੇ ਹੋਏ ਆ ਜੀ ਭਾਜੀ। ਉਸ ਤੋਂ ਪਹਿਲਾਂ ਕਿਉਂਕਿ ਅਫਸਰ ਦੇਖ ਰਹੇ ਸੀਗੇ, ਤਾਂ ਉਸ ਕਰਕੇ ਕਿਤੇ ਡਿਲੇ ਹੋ ਗਿਆ ਹੋਣਾ। ਮਗਰ ਸਰਕਾਰ ਦਾ ਵੀ ਏਜੰਡਾ ਹੈ ਔਰ ਆਮ ਆਦਮੀ ਪਾਰਟੀ ਦਾ ਵੀ ਏਜੰਡਾ ਹੈ ਔਰ ਮੇਰਾ ਵੀ ਏਜੰਡਾ ਹੈ ਕਿ ਆਪਾਂ ਡੰਪ ਨੂੰ ਕਲੀਅਰ ਕਰਕੇ ਉਰੇ ਗ੍ਰੀਨ ਬੈਲਟ ਬਣਾਈਏ।
ਕਿਉਂਕਿ ਜਿਹੜਾ ਮੇਨ ਸਾਰਾ ਪਟਿਆਲਾ,
ਕਿੰਨੀ ਕਿੰਨੀ ਦੇਰ ਚ ਬਣਾ ਦੋਗੇ ਮੇਅਰ ਸਾਹਿਬ?
ਦੇਖੋ, ਉਮੀਦ ਹੈ ਛੇ ਮਹੀਨੇ ਅੱਠ ਮਹੀਨੇ ਲੱਗ ਸਕਦੇ ਹੈ, ਪਰ ਪ੍ਰਾਇਓਰਟੀ ਹੈ, ਪਾਈਪਲਾਈਨ 'ਚ ਹੈ, ਕੋਈ ਐ ਨਹੀਂ ਵੀ ਸਾਇਲੈਂਟ ਪ੍ਰੋਜੈਕਟ ਨਹੀਂ ਹੈ, ਰਨਿੰਗ ਪ੍ਰੋਜੈਕਟ ਦੇ ਵਿੱਚ ਹੈ। ਟਾਈਮ ਲੱਗ ਵੀ ਸਕਦਾ ਕਿਉਂਕਿ ਆਪਣੇ ਵਾਸਤੇ ਵੀ ਨਵਾਂ ਐਕਸਪੀਰੀਅੰਸ ਹੈ। ਬਟ ਆਪਣੇ ਵੱਲੋਂ ਆਪਾਂ ਆਮ ਆਦਮੀ ਪਾਰਟੀ ਜਿਹੜੀ ਹਦਾਇਤ ਹੈ, ਨੀਤ ਔਰ ਨੀਅਤ ਬਿਲਕੁਲ ਸਾਫ਼ ਹੈ, ਸ਼ਹਿਰ ਦਾ ਕੰਮ ਹੈ ਅਤੇ ਕਰਨਾ ਸਾਡੀ ਡਿਊਟੀ ਬਣਦੀ ਹੈ, ਪੂਰੀ ਡਿਊਟੀ ਨਿਭਾਵਾਂਗੇ।
ਜਿਹੜੀ ਇਹ ਕੂੜੇ ਦੀ ਮੈਨੇਜਮੈਂਟ ਹੈ, ਇਹਨੂੰ ਸਾਇੰਟੀਫਿਕ ਮੈਨੇਜਮੈਂਟ ਕਰਨ ਦੇ ਲਈ, ਸਾਇੰਟੀਫਿਕ ਤਰੀਕੇ ਨਾਲ ਕੂੜੇ ਨੂੰ ਸੰਭਾਲਣ ਦੇ ਲਈ ਐਨ ਜੀ ਟੀ ਦੀਆਂ, ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਦੀਆਂ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀਆਂ ਸਮੇਂ ਸਮੇਂ 'ਤੇ ਹਦਾਇਤਾਂ ਆਈਆਂ ਵੀ ਮਿੱਟੀ ਪਾ ਕੇ ਫਿਰ ਉੱਪਰ ਇੱਕ ਦਵਾਈ ਪੈਂਦੀ ਹੈ, ਹਰ ਲੇਅਰ ਪਾ ਪਾ ਕੇ ਕਰਨਾ ਹੁੰਦਾ। ਪਰ ਇੱਥੇ ਦੇਖਿਆ ਮੈਂ ਪਿਛਲੇ ਕਈ ਸਾਲਾਂ ਤੋਂ ਐਸਾ ਕੋਈ ਸਾਇੰਟੀਫਿਕ ਮੈਨੇਜਮੈਂਟ ਜਿਹੜੀ ਸੁਪਰੀਮ ਕੋਰਟ ਵੀ ਕਹਿ ਚੁੱਕੀ ਹੈ, ਉਹ ਨਹੀਂ ਕਰਦੇ ਹੈਗੇ। ਉਹਦਾ ਕਾਰਨ ਕੀ ਹੈ?
ਫਰੈਸ਼ ਫਰੈਸ਼ਰ ਵਾਸਤੇ
ਦੇਖੋ, ਉਹ ਫਰੈਸ਼ ਵਾਸਤੇ ਹੁੰਦਾ ਜੀ, ਜਿਹੜਾ ਫਰੈਸ਼ ਵੇਸਟ ਹੁੰਦਾ। ਜਿਹੜਾ ਪੁਰਾਣਾ ਵੇਸਟ ਪਿਆ, ਗਾਰਬੇਜ ਪਿਆ, ਉਹਨੂੰ ਰੈਮੀਡੇਟੀ ਕਰਕੇ ਉਹਦਾ ਹੱਲ ਹੈਗਾ। ਅਤੇ ਜਿਹੜਾ ਫਰੈਸ਼ ਵੇਸਟ ਆ ਰਿਹਾ ਉਸ ਉਹਦਾ ਵੀ ਅਸੀਂ ਬਵੰਜਾ ਕਰੋੜ ਦਾ ਟੈਂਡਰ ਜਿਹੜਾ ਕਾਰਪੋਰੇਸ਼ਨ ਨੇ ਲਾਤਾ, ਜ਼ੀਰੋ ਟੋਲਰੈਂਸ 'ਤੇ, ਘਰ ਤੋਂ ਲੈ ਕੇ ਡੰਪ ਤੱਕ ਜ਼ੀਰੋ ਹੋਏਗਾ। ਉਹ ਅਗਲਾ ਸਾਡਾ ਟੈਂਡਰ ਲਾਤਾ, ਅਗਲੇ ਮਹੀਨੇ ਤੱਕ ਦੋ ਤਿੰਨ ਕੰਪਨੀਆਂ ਨੇ ਸਾਨੂੰ ਅਪਲਾਈ ਕਰਿਆ, ਉਹ ਵੀ ਸਿਰੇ ਚੜ੍ਹ ਜਾਏਗਾ। ਉਸ ਤੋਂ ਬਾਅਦ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਕਾਰਪੋਰੇਸ਼ਨ ਦਾ ਫਰਜ਼ ਹੈ ਔਰ ਕਾਰਪੋਰੇਸ਼ਨ ਆਪਣੀ ਡਿਊਟੀ ਦੇ ਪਾਬੰਦ ਹੈ।
ਮੈਂ ਤੁਸੀਂ ਕਹਿੰਦੇ ਹੋ ਵੀ ਜਿਹੜੀ ਅਕਾਲੀ ਸਰਕਾਰ, ਬਾਦਲ ਸਰਕਾਰ, ਕਾਂਗਰਸ ਸਰਕਾਰ, ਜਿਹੜਾ ਕਲੰਕ ਆ ਪਟਿਆਲੇ ਦੇ ਲੱਗੇ, ਜੋ ਵੜਦਾ ਐਂਟਰ ਕਰਦੇ ਆ ਪਟਿਆਲੇ ਦਾ ਪ੍ਰਵੇਸ਼ ਦੁਆਰ ਹੈ, ਜਦੋਂ ਵੀ ਲੋਕ ਚੀਕੇ ਤੋਂ, ਕੈਥਲ ਤੋਂ, ਦਿੱਲੀ ਤੋਂ ਆਉਂਦੇ ਆ, ਇਹ ਦਿਖਦਾ ਹੈ, ਤੇ ਇਹ ਆਮ ਆਦਮੀ ਪਾਰਟੀ ਕਲੰਕ ਦੂਰ ਕਰੂਗੀ?
ਹੰਡਰਡ ਪਰਸੈਂਟ ਪੂਰੀ ਕੋਸ਼ਿਸ਼ ਹੈ ਔਰ ਵਾਕਈ ਕਲੰਕੀ ਲੱਗਿਆ ਹੋਇਆ ਹੈਗਾ, ਇਹ ਗ੍ਰਹਿਣ ਹੈ ਇੱਕ ਸ਼ਹਿਰ 'ਤੇ ਔਰ ਮੇਰੇ ਵਾਸਤੇ ਵੱਡਾ ਪ੍ਰੋਜੈਕਟ ਹੈ। ਜੇ ਮੈਂ ਕਰਤਾ ਮੇਰੀ ਵੀ ਤਾਂ ਵਾਹ ਵਾਹ ਹੋਣੀ ਹੈ, ਤਾਂ ਮੇਰੀ ਪ੍ਰਿਓਰਟੀ 'ਤੇ ਹੈ। ਇਹ ਪ੍ਰੋਜੈਕਟ ਹੋ ਗਿਆ, ਰਜਿੰਦਰਾ ਲੇਕ ਵਾਲਾ ਪ੍ਰੋਜੈਕਟ ਹੋ ਗਿਆ, ਔਰ ਗ੍ਰੀਨ ਬੈਲਟਾਂ ਹੋ ਗਈਆਂ, ਹੋਰ ਵੀ ਜਿਹੜੇ ਕੰਮ ਹੈ ਪ੍ਰਿਓਰਟੀ 'ਤੇ ਹੈਗੇ। ਔਰ ਕਿਉਂਕਿ ਤਨਖਾਹ ਮੈਨੂੰ ਲੋਕਾਂ ਦੇ ਟੈਕਸ ਤੋਂ ਤਨਖਾਹ ਮਿਲਦੀ ਹੈ ਅਤੇ ਮੇਰੀ ਕੋਸ਼ਿਸ਼ ਹੈ ਮੈਂ ਲੋਕਾਂ ਦੇ ਵਿੱਚ ਰਹਿੰਦਾ ਵੀ ਲੋਕਾਂ ਦੇ ਜਿਹੜੇ ਵੀ ਕੰਮ ਹੈ ਉਹ ਸਾਡੇ ਆਪਣੇ ਕੰਮ ਹੈ ਅਤੇ ਆਪਾਂ ਕਰਾਈਏ।
ਰਜਿੰਦਰਾ ਲੇਕ ਕਦੋਂ ਤੱਕ ਸ਼ੁਰੂ ਹੋਏਗੀ ਦੁਬਾਰਾ?
ਰਜਿੰਦਰਾ ਲੇਕ ਦਾ ਟੈਂਡਰ ਲੱਗਣਾ ਜੀ ਅਠਾਰਾਂ ਤਰੀਕ ਦਾ, ਉਸ ਤੋਂ ਬਾਅਦ ਵੀ ਉਹ ਵੀ ਕੰਮ ਸ਼ੁਰੂ ਹੋ ਜਾਏਗਾ।
ਠੀਕ ਹੈ ਜੀ।
इसको हम रेमिटेशन कर रहे हैं सर, और ये जितना भी है सर, ये रेमिटेशन।
इसको उठाना कब उठाना? यहाँ पे पहाड़ नहीं बनने चाहिए।
जी सर, जी सर।
इसको मुझे दो दिन, तीन दिन, चार दिन, हरविंदर रिपोर्ट करी भाई।
जी सर।
ਮੈਨੂੰ ਕਲੀਅਰ ਚਾਹੀਦਾ, ਇਹ ਸਾਈਡ ਕਲੀਅਰ ਚਾਹੀਦੀ ਹੈ।
जी सर, जी सर।
ਠੀਕ ਹੈ, ਘੱਟ ਤੋਂ ਘੱਟ।
ਉਹਨਾਂ ਹਾਂ ਕਹਿਣੀ ਜਿੰਨਾ ਕਰ।
ਹਾਂ, ਦੇਖੋ, ਮੈਨੂੰ ਇੱਕ ਤਾਂ ਇਹ ਕਲੀਅਰ ਕਰ ਦੇ, ਸੈਗਰੀਗੇਟ ਕਰਿਆ ਹੋਇਆ। ਇੱਕ ਜਿਹੜਾ ਤੇਰਾ ਇਹ ਬਣਦੀ ਹੈ ਖਾਦ ਖੂਦ, ਇਹਨੂੰ ਚੁਕਾਈ ਜੋ ਨਾਲ।
जी सर सर।
ਮੈਨੂੰ ਕਲੀਅਰ ਚਾਹੀਦਾ। ਕਿੰਨੀ ਦੇਰ ਦਾ ਟਾਈਮ ਆਉਂਦਾ ਜੀ ਇਹਨਾਂ ਨਾਲ? ਤਿੰਨ ਮਹੀਨੇ ਦਾ ਟਾਈਮ ਹੈ।
जी सर।
ਹੋਰ ਕੋਈ ਨਹੀਂ, ਪੰਜਾਹ ਪਰਸੈਂਟ ਵੀ ਕਰ ਲਓ ਤਾਂ ਵੀ ਬਚਾਓ ਹੋ ਜਾਏਗਾ, ਨਹੀਂ ਕੈਂਸਲ ਕਰ ਦਾਂਗਾ ਮੈਂ। ਮੈਂ ਕੈਂਸਲ ਕਰ ਦੂੰਗਾ, ਮੈਂ ਤੁਹਾਨੂੰ ਸਹੀ ਗੱਲ।
ਇਹ ਮਸ਼ੀਨਾਂ ਇਹਨਾਂ ਨੇ ਇਹਨਾਂ ਨੂੰ ਟਾਈਟ ਕੀਤਾ, ਹੁਣ ਲਿਆਂਦੀ ਪੰਦਰਾਂ ਕੁ ਦਿਨ ਪਹਿਲਾਂ ਲਿਆਂਦੀ ਆ।
अभी तीन मशीनें आ रही हैं सर, एक और रखी है।
ਉਹ ਦੀਵਾਰ ਦੇ ਨਾਲ ਕੀ ਲਾਇਆ ਹੋਇਆ ਤੁਸੀਂ?
वो रेमिटेशन हुआ हुआ है।
ਉਹਨੂੰ ਚੁਕਾਓ।
जी सर।
ਉਹਦਾ ਭੈਣ ਜੋ ਹਾਰ ਪਾਣੇ ਉਹਦੇ।
जी आपका।
ਉਹਦੇ ਨਾਲ ਪ੍ਰਾਪਰਟੀ ਹੈ।
जी सर, जी सर।
ਨਾਲ ਪ੍ਰਾਪਰਟੀ ਹੈ, ਕੀ ਕਰਾਂਗੇ? ਨਾਲੇ ਉਹ ਜਗ੍ਹਾ ਆਪਣੇ ਕੋਲ ਹੈ ਨਹੀਂ।
जी सर।
ਜਗ੍ਹਾ ਦਾ ਵੀ ਫਰਜ਼ ਹੋਣਾ ਫਿਰ ਉਹਦੇ ਰਹਿਣਾ ਹੁੰਦਾ।
ਵੀ ਜਿਹੜਾ ਨਿਕਲਦਾ ਨਾਲ ਦੀ ਨਾਲ ਚੁੱਕ ਜਾਵੇ। ਹਾਂਜੀ ਹਾਂਜੀ, ਉਹ ਹੈਗਾ, ਉਹ ਹੈਗਾ ਜੀ। ਕਿਉਂਕਿ ਸਰ ਇਹਨਾਂ ਹੁਣ ਮਸ਼ੀਨਾਂ ਵਧਾਤੇ ਨੇ, ਪਹਿਲਾਂ ਕੰਮ ਨਹੀਂ ਕਰ ਰਹੇ ਸੀਗੇ ਜੀ।
ਤੀਜੀ ਗੱਲ, ਸਭ ਤੋਂ ਵੱਡੀ
ਜਿਹੜਾ ਜਿਹੜਾ ਔਰ ਮੈਨੇਜਰ ਤੁਹਾਡਾ ਲਾਇਆ ਹੋਇਆ ਹੈ।
ਮੈਨੇਜਰ ਤੇ ਇਹੀ ਹੈ ਜਾਂ ਰਜੀਵ ਹੈ?
ਤੇਰੇ ਨਾਲ ਮੇਰੀ ਗੱਲ ਹੁੰਦੀ ਹੈ, ਰਜੀਵ ਹੈ, ਰਜੀਵ ਨਾਲ ਗੱਲ ਹੁੰਦੀ ਹੈ, ਰਜੀਵ ਰਜੀਵ ਨਾਲ ਗੱਲ ਹੁੰਦੀ ਹੈ।
ਜੀ ਜੀ ਮੌਰਿਆ ਦਾ ਲੁਧਿਆਣੇ ਬੈਠੇ
ਇਹ ਜਿਹੜਾ ਤੁਸੀਂ ਸੈਗਰੀਗੇਟ ਕਰ ਰਹੇ ਹੋ ਨਾ, ਇਹਨੂੰ ਨਾਲ ਦੀ ਨਾਲ ਕਲੀਅਰ ਕਰਾਓ।
जी सर।
ਇਹ ਮੈਨੂੰ ਇਹ ਜਗ੍ਹਾ ਮੇਰੇ।